ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਘਟਨਾ ਸੀ ਕਿ ਮੁਗਲ ਸਲਤਨਤ ਹੋਵੇ, ਮੁਗਲਾਂ ਦਾ ਰਾਜ ਹੋਵੇ ਤੇ ਮੁਗਲਾਂ ਦੇ ਰਾਜ ਦੇ ਠੀਕ ਨੱਕ ਦੇ ਥੱਲੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਸੀਤ ਦੀ ਕੰਧ ਢਾਹ ਦਿੱਤੀ ਜਾਵੇ। ਸਿੱਖ ਸਰਦਾਰ ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਚਰਤ ਸਿੰਘ ਸ਼ੁਕਰਚੱਕੀਆ, ਉਹ ਇਕੱਠੇ ਹੋਏ ਤੇ ਉਸ ਕੰਧ ਦੇ ਨਾਲ ਜਾ ਲੱਗੇ, ਗੋਡਿਆਂ ਪਰਨੇ ਬੈਠ ਗਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ ਤੇ ਜਦੋਂ ਜਲਾਦ ਨੇ ਤਲਵਾਰ ਚਲਾਈ ਤਾਂ ਉਹਨਾਂ ਦਾ ਜਿਹੜਾ ਸੀਸ ਸੀ ਉਹ ਧੜ ਨਾਲੋਂ ਅਲੱਗ ਹੋ ਕੇ ਉਹ ਪੂਰਬ ਵਾਲੇ ਪਾਸੇ ਡਿੱਗਿਆ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਉਪਰੰਤ ਜੋ ਉਸ ਜਗ੍ਹਾ ਤੇ ਖੂਨ ਸੀ, ਉਸ ਨੂੰ ਉਸ ਦੇ ਪਿਤਾ ਨੇ ਆਪਣੇ ਮਸ਼ਕ ਦੇ ਪਾਣੀ ਨਾਲ ਸਾਫ਼ ਕੀਤਾ ਸੀ। ਇੱਕ ਸੌ ਅੱਠ ਸਾਲ ਦਾ ਸਮਾਂ ਉਸ ਸਮੇਂ ਤੇ ਹੋ ਚੁੱਕਾ ਸੀ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਇਆਂ ਨੂੰ, ਤੇ ਉਹ ਜਗ੍ਹਾ ਜਿਹੜੀ ਸੀ ਉਸ ਦੀ ਨਿਸ਼ਾਨਦੇਹੀ ਨਹੀਂ ਸੀ ਹੋ ਰਹੀ। ਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਵਾਲੇ ਦਿਨ ਉਸ ਸਮੇਂ ਉਹ ਸੱਤ ਸਾਲ ਦੀ ਸੀ। ਅੱਜ ਆਪਾਂ ਗੱਲ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਸ ਜਗ੍ਹਾ ਸ਼ਹਾਦਤ ਹੋਈ ਉਸ ਜਗ੍ਹਾ ਦੀ ਨਿਸ਼ਾਨਦੇਹੀ ਸਿੱਖਾਂ ਨੇ ਕਿਵੇਂ ਕੀਤੀ ਸੀ। ਮਾਰਚ ਸਤਾਰਾਂ ਸੌ ਤਿਰਾਸੀ ਦੇ ਵਿੱਚ ਜਦੋਂ ਦਿੱਲੀ ਦੇ ਉੱਪਰ ਸਿੱਖਾਂ ਦਾ ਕਬਜ਼ਾ ਹੋਇਆ ਤਾਂ ਸਿੱਖਾਂ ਨੇ ਗੁਰਧਾਮਾਂ ਦੀ ਨਿਸ਼ਾਨਦੇਹੀ ਕਰਕੇ ਗੁਰਧਾਮਾਂ ਦੀ ਉਸਾਰੀ ਸ਼ੁਰੂ ਕੀਤੀ। ਬਹੁਤ ਸਾਰੇ ਸਥਾਨ ਲੱਭ ਲਏ ਗਏ, ਨਿਸ਼ਾਨਦੇਹੀ ਕਰ ਲਈ ਗਈ, ਪਰ ਇੱਕ ਜਗ੍ਹਾ ਦੀ ਨਿਸ਼ਾਨਦੇਹੀ ਕਰਨ ਵਿੱਚ ਬੜੀ ਮੁਸ਼ੱਕਤ ਆ ਰਹੀ ਸੀ, ਕਿਉਂਕਿ ਲਗਭਗ ਇੱਕ ਸੌ ਅੱਠ ਸਾਲ ਦਾ ਸਮਾਂ ਉਸ ਸਮੇਂ ਤੇ ਹੋ ਚੁੱਕਾ ਸੀ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਇਆਂ ਨੂੰ, ਤੇ ਉਹ ਜਗ੍ਹਾ ਜਿਹੜੀ ਸੀ ਉਸ ਦੀ ਨਿਸ਼ਾਨਦੇਹੀ ਨਹੀਂ ਸੀ ਹੋ ਰਹੀ। ਸਿੱਖਾਂ ਨੇ ਘਰ ਘਰ ਜਾ ਕੇ ਪਤਾ ਕਰਨਾ ਸ਼ੁਰੂ ਕਰ ਦਿੱਤਾ ਕਿ ਕੋਈ ਪੁਰਾਣਾ ਬਜ਼ੁਰਗ ਕੋਈ ਹੋਵੇ ਜੋ ਉਸ ਜਗ੍ਹਾ ਬਾਰੇ ਦੱਸ ਸਕੇ। ਤਾਂ ਸ਼ਹਿਰ ਦੇ ਵਿੱਚੋਂ ਪਤਾ ਲੱਗਾ ਕਿ ਇੱਕ ਬਜ਼ੁਰਗ ਮਾਈ ਹੈ ਤੇ ਉਹ ਦੱਸਦੀ ਹੈ ਕਿ ਉਸ ਨੂੰ ਕੁਝ ਯਾਦ ਹੈ। ਤਾਂ ਸਿੱਖਾਂ ਨੇ ਬੜੇ ਸਤਿਕਾਰ ਦੇ ਨਾਲ, ਸਿੱਖ ਜਰਨੈਲਾਂ ਨੇ ਉਸ ਮਾਈ ਨੂੰ ਉਸ ਜਗ੍ਹਾ ਉੱਪਰ ਲੈ ਕੇ ਆਂਦਾ ਜਿਸ ਜਗ੍ਹਾ ਦੀ ਉਹਨੇ ਦੱਸ ਪਾਈ ਸੀ। ਤੇ ਜਦੋਂ ਉਹ ਆਈ ਤੇ ਉਸਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਵਾਲੇ ਦਿਨ ਉਸ ਸਮੇਂ ਉਹ ਸੱਤ ਸਾਲ ਦੀ ਸੀ ਤੇ ਉਸ ਦਾ ਪਿਤਾ ਇੱਕ ਮਾਸ਼ਕੀ ਸੀ। ਮਾਸ਼ਕੀ ਹੁੰਦਾ ਮਸ਼ਕ ਦੇ ਨਾਲ ਪਾਣੀ ਭਰਨ ਵਾਲਾ ਮਾਸ਼ਕੀ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਉਪਰੰਤ ਜੋ ਉਸ ਜਗ੍ਹਾ ਤੇ ਖੂਨ ਸੀ ਉਸ ਨੂੰ ਉਸ ਦੇ ਪਿਤਾ ਨੇ ਆਪਣੇ ਮਸ਼ਕ ਦੇ ਪਾਣੀ ਨਾਲ ਸਾਫ਼ ਕੀਤਾ ਸੀ। ਤਾਂ ਉਸਨੇ ਜਿਸ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ ਉਹ ਜਗ੍ਹਾ ਦਾ ਇੱਕ ਪਾਸਾ ਉਸ ਸਮੇਂ ਉਸ ਉੱਪਰ ਮਸੀਤ ਦੀ ਕੰਧ ਉਸਰ ਚੁੱਕੀ ਸੀ। ਉਸਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਇੱਕ ਲੱਕੜ ਦੀ ਚੌਕੀ ਦੇ ਉੱਪਰ ਬਿਰਾਜਮਾਨ ਸਨ ਤੇ ਉਹਨਾਂ ਦਾ ਜਿਹੜਾ ਚਿਹਰਾ ਸੀ ਉਹ ਪੂਰਬ ਵੱਲ ਸੀ। ਤੇ ਜਦੋਂ ਜਲਾਦ ਨੇ ਤਲਵਾਰ ਚਲਾਈ ਤਾਂ ਉਹਨਾਂ ਦਾ ਜਿਹੜਾ ਸੀਸ ਸੀ ਉਹ ਧੜ ਨਾਲੋਂ ਅਲੱਗ ਹੋ ਕੇ ਉਹ ਪੂਰਬ ਵਾਲੇ ਪਾਸੇ ਡਿੱਗਿਆ ਸੀ।
ਹੁਣ ਗੱਲ ਇਹ ਸੀ ਕਿ ਜਿਸ ਜਗ੍ਹਾ ਦੀ ਉਹ ਨਿਸ਼ਾਨਦੇਹੀ ਕਰ ਰਹੀ ਸੀ, ਸੀਸ ਡਿੱਗਣ ਦੀ ਗੱਲ ਕਰ ਰਹੀ ਸੀ ਜਾਂ ਚੌਂਕੀ ਦੀ ਗੱਲ ਕਰ ਰਹੀ ਸੀ, ਉਸ ਦੇ ਉੱਪਰ ਮਸੀਤ ਦੀ ਕੰਧ ਉਸਰ ਚੁੱਕੀ ਸੀ। ਸਿੱਖ ਸਰਦਾਰ ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਚਰਤ ਸਿੰਘ ਸ਼ੁਕਰਚੱਕੀਆ, ਉਹ ਇਕੱਠੇ ਹੋਏ ਤੇ ਉਸ ਕੰਧ ਦੇ ਨਾਲ ਜਾ ਲੱਗੇ, ਗੋਡਿਆਂ ਪਰਨੇ ਬੈਠ ਗਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ। ਕੁਝ ਸਮਾਂ ਬੈਠੇ ਤੇ ਫਿਰ ਅਚਾਨਕ ਉੱਠੇ ਤੇ ਬਿਨਾਂ ਕੋਈ ਦੇਰ ਕੀਤਿਆਂ ਉਹਨਾਂ ਨੇ ਕੰਧ ਢਾਉਣੀ ਸ਼ੁਰੂ ਕਰ ਦਿੱਤੀ ਤੇ ਦੇਖਦਿਆਂ ਦੇਖਦਿਆਂ ਉਹ ਕੰਧ ਸੀ ਜਿਹੜੀ ਉਹ ਢਹਿ ਗਈ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਘਟਨਾ ਸੀ ਕਿ ਮੁਗਲ ਸਲਤਨਤ ਹੋਵੇ, ਮੁਗਲਾਂ ਦਾ ਰਾਜ ਹੋਵੇ ਤੇ ਮੁਗਲਾਂ ਦੇ ਰਾਜ ਦੇ ਠੀਕ ਨੱਕ ਦੇ ਥੱਲੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਸੀਤ ਦੀ ਕੰਧ ਢਾਹ ਦਿੱਤੀ ਜਾਵੇ। ਉਹਨਾਂ ਨੇ ਤੁਰੰਤ ਕੰਧ ਢਾਈ ਤੇ ਉਸ ਜਗ੍ਹਾ ਉੱਪਰ ਉਸਾਰੀ ਦਾ ਹੁਕਮ ਕਰ ਦਿੱਤਾ। ਉਹ ਜਗ੍ਹਾ ਅੱਜ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਰੂਪ ਵਿੱਚ ਅਸੀਂ ਉਹਦੇ ਦਰਸ਼ਨ ਕਰਦੇ ਹਾਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਸੀ। ਉਹਨਾਂ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ ਸੀ। ਅੱਜ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਉਹ ਜਗ੍ਹਾ ਜਿਹੜੀ ਹੈ ਉਹ ਸੁਭਾਇਮਾਨ ਹੈ। ਸੋ ਇਸ ਤਰ੍ਹਾਂ ਸਿੱਖ ਜਰਨੈਲਾਂ ਨੇ ਦਿੱਲੀ ਫਤਿਹ ਕਰਨ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਅਸਥਾਨ ਦੀ ਨਿਸ਼ਾਨਦੇਹੀ ਕਰਕੇ ਉੱਥੇ ਗੁਰਧਾਮ ਦੀ ਉਸਾਰੀ ਕਰਵਾਈ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।